ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਬੀਤੀ ਰਾਤ ਚੱਕ ਲਏ ਗਏ ਹਨ। ਈਡੀ ਉਹਨਾਂ ਨੂੰ ਚੱਕ ਕੇ ਲੌਕਅਪ ਦੇ ਵਿੱਚ ਬਿਠਾ ਕੇ ਆਈ ਹੈ। ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਕਨਵੀਨਰ। ਈਡੀ ਦੀ ਕਾਰਵਾਈ ਨੂੰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਾਨੂੰ ਪਹਿਲਾਂ ਹੀ ਖਦਸ਼ਾ ਸੀ ਕਿ ਜਿਹੜੀਆਂ ਸਿਆਸੀ ਕਣਾਂ ਬੀਜੇਪੀ ਕੱਢ ਰਹੀ ਹੈ, ਇਹ ਤਾਂ ਅਰਵਿੰਦ ਕੇਜਰੀਵਾਲ ਵੀ ਕਹਿੰਦੇ ਰਹੇ ਹੈ ਕਿ ਮੈਨੂੰ ਗ੍ਰਿਫਤਾਰ ਕਰਨਗੇ, ਮੈਨੂੰ ਗ੍ਰਿਫਤਾਰ ਕਰਨਗੇ। ਇਸੇ ਤਰੀਕੇ ਦੇ ਬਿਆਨ ਬਹੁਤ ਵੱਡੇ ਆਏ ਆ। ਪਰ ਆਮ ਆਦਮੀ ਪਾਰਟੀ ਪੰਜਾਬ ਇਕਾਈ ਦੇ ਪ੍ਰਧਾਨ ਭਗਵੰਤ ਮਾਨ ਕੀ ਕਹਿ ਰਹੇ ਆ? ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਕਿ ਅਸੀਂ ਚਟਾਨ ਵਾਂਗ ਨਾਲ ਖੜੇ ਹਾਂ। ਮੁੱਖ ਮੰਤਰੀ ਪੰਜਾਬ ਕਹਿ ਰਹੇ ਨੇ ਕਿ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਓਗੇ, ਪਰ ਸੋਚ ਨੂੰ ਕੈਦ ਕਿਵੇਂ ਕਰੋਗੇ? ਆਮ ਆਦਮੀ ਪਾਰਟੀ ਪੰਜਾਬ ਇਕਾਈ ਦੇ ਪ੍ਰਧਾਨ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ ਨੇ ਦਿੱਲੀ 'ਚ ਪ੍ਰਦਰਸ਼ਨ ਦਾ ਜ਼ਿਕਰ ਹੋਏਗਾ। ਦਿੱਲੀ 'ਚ ਆਮ ਆਦਮੀ ਪਾਰਟੀ ਬੀਜੇਪੀ ਹੈੱਡਕੁਆਟਰ ਦੇ ਬਾਹਰ ਪ੍ਰਦਰਸ਼ਨ ਕਰਨ ਜਾ ਰਹੀ ਹੈ।
ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਵਿੱਚ ਵੀ ਰਾਜਨੀਤੀ ਜਿਹੜੀ ਹੈਗੀ ਉਹ ਤੇਜ਼ ਹੋ ਗਈ ਹੈਗੀ ਹੈ। ਆਮ ਆਦਮੀ ਪਾਰਟੀ ਦੇ ਪ੍ਰਧਾਨ ਪੰਜਾਬ ਦੇ ਭਗਵੰਤ ਸਿੰਘ ਮਾਨ, ਜਿਹੜੇ ਕਿ ਮੁੱਖ ਮੰਤਰੀ ਵੀ ਹੈਗੇ ਨੇ, ਉਹ ਹੁਣ ਦਿੱਲੀ ਵਾਸਤੇ ਰਵਾਨਾ ਹੋ ਗਏ ਨੇ ਤੇ ਉਹ ਦਿੱਲੀ ਜਾ ਕੇ ਜੋ ਬੀਜੇਪੀ ਦੇ ਮੁੱਖਿਆਲੇ ਦੇ ਉੱਪਰ ਜਿਹੜਾ ਜਿਹੜਾ ਉਹਨਾਂ ਦਾ ਮੁੱਖ ਦਫ਼ਤਰ ਹੈਗਾ ਦਿੱਲੀ ਦੇ ਵਿੱਚ, ਉੱਥੇ ਜਿਹੜਾ ਪ੍ਰਦਰਸ਼ਨ ਅੱਜ ਦਸ ਵਜੇ ਕੀਤਾ ਜਾਣਾ ਹੈਗਾ। ਉਸ ਨੂੰ ਲੈ ਕੇ ਚਰਚਾ ਇਹ ਸੀਗੀ ਕਿ ਪੰਜਾਬ ਤੋਂ ਕੌਣ ਕੌਣ ਜਾਏਗਾ, ਪਰ ਮੁੱਖ ਮੰਤਰੀ ਜਿਹੜੇ ਨੇ ਪੰਜਾਬ ਦੇ ਉਹ ਚਲੇ ਗਏ ਨੇ। ਅਸੀਂ ਮੁੱਖ ਮੰਤਰੀ ਉਹਨਾਂ ਦੇ ਜਿਹੜਾ ਨਿਵਾਸ ਤੇ ਖੜੇ ਹਾਂ ਬਾਹਰ, ਤੇ ਥੋੜ੍ਹੀ ਦੇਰ ਪਹਿਲਾਂ ਹੀ ਪੂਰੀ ਆਪਣੀ ਗੱਡੀਆਂ ਨਾਲ ਉਹ ਚਲੇ ਗਏ ਨੇ ਦਿੱਲੀ ਵਾਸਤੇ, ਕਿਉਂਕਿ ਪਹਿਲਾਂ ਗੱਲ ਸੀਗੀ ਕਿ ਚੌਪਰ 'ਚ ਜਾਣਗੇ, ਆਪਣੇ ਜਿਹੜਾ ਹੈਲੀਕਾਪਟਰ 'ਚ ਜਾਣਗੇ, ਪਰ ਹੈਲੀਕਾਪਟਰ ਦੇ ਵਿੱਚ ਇਲੈਕਸ਼ਨ ਕੋਡ ਲੱਗਿਆ ਹੋਣ ਕਰਕੇ ਹੈਲੀਕਾਪਟਰ 'ਚ ਨਹੀਂ ਗਏ ਹੈਗੇ। ਤੇ ਹੁਣ ਉਹ ਬਾਈ ਏਅਰ ਜਿਹੜਾ ਹੈਗਾ ਉਹ ਏਅਰਪੋਰਟ ਤੋਂ ਜਿਹੜਾ ਮੋਹਾਲੀ ਏਅਰਪੋਰਟ ਤੋਂ ਦਿੱਲੀ ਲਈ ਰਵਾਨਾ ਹੋਣਗੇ। ਪਰ ਪੰਜਾਬ ਦੇ ਵਿੱਚ ਵੀ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਇਸ ਗ੍ਰਿਫਤਾਰੀ ਦੇ ਖਿਲਾਫ ਵੱਡਾ ਪ੍ਰਦਰਸ਼ਨ ਜਿਹੜਾ ਹੈਗਾ ਉਹ ਛੇੜਨ ਦੀ ਤਿਆਰੀ ਵਿੱਚ ਹੈਗੀ ਹੈ। ਤੇ ਇਹ ਗੱਲ ਕਹੀ ਜਾਂਦੀ ਹੈ ਕਿ ਰਾਜਨੀਤਿਕ ਕਿੜ ਕੱਢਣ ਵਾਸਤੇ ਔਰ ਇਲੈਕਸ਼ਨ ਦੇ ਵਿੱਚ ਆਮ ਜਿਹੜੀ ਅਰਵਿੰਦ ਕੇਜਰੀਵਾਲ ਹੈ ਉਹ ਪ੍ਰਚਾਰ ਨਾ ਕਰ ਸਕਣ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਵਾਧਾ ਹੋਇਆ ਜਿਹੜਾ ਕੱਦ ਹੈਗਾ ਉਹਨੂੰ ਰੋਕਣ ਵਾਸਤੇ ਇਹ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੋਈ ਵੱਡਾ ਬਿਆਨ ਨਹੀਂ ਆਇਆ, ਪਰ ਜਿਹੜੀ ਪੂਰੀ ਮੰਤਰੀ ਮੰਡਲ ਹੈਗੀ ਹੈ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਉਹ ਸਭ ਨੇ ਇਹਦੀ ਜਿਹੜੀ ਹੈਗੀ ਹੈ ਨਿਖੇਧੀ ਕੀਤੀ ਹੈ। ਪਰ ਕੱਲ੍ਹ ਹੀ ਜਦੋਂ ਗ੍ਰਿਫਤਾਰੀ ਹੋਈ ਸੀ ਉਸ ਟਾਈਮ ਗੱਲ ਕਹੀ ਸੀਗੀ ਕਿ ਈਡੀ ਜਿਹੜੀ ਹੈਗੀ ਹੈ ਉਹਦਾ ਰਾਜਨੀਤਿਕ ਇਸਤੇਮਾਲ ਕੀਤਾ ਜਾ ਰਿਹਾ ਹੈਗਾ ਤੇ ਛੋਟੀ ਜਿਹੀ ਪਾਰਟੀ ਤੋਂ ਜਿਹੜੀ ਹੈਗੀ ਬੀਜੇਪੀ ਪੂਰੀ ਤਰ੍ਹਾਂ ਡਰੀ ਹੋਈ ਹੈ, ਇਸ ਕਰਕੇ ਜਿਹੜੀ ਹੈਗੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ। ਪਰ ਹੁਣ ਇਹ ਦੇਖਣਾ ਹੋਵੇਗਾ ਕਿ ਜਿਹੜੀ ਅਰਵਿੰਦ ਕੇਜਰੀਵਾਲ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਉਹਦੇ ਮਾਇਨੇ ਇਲੈਕਸ਼ਨ 'ਚ ਕੀ ਨਿਕਲਦੇ ਨੇ, ਲੋਕੀ ਇਸ ਨੂੰ ਕਿਸ ਤਰ੍ਹਾਂ ਲੈਂਦੇ ਆ, ਕਿਆ ਲੋਕਾਂ ਦੀ ਸਿੰਪਥੀ ਆਮ ਆਦਮੀ ਪਾਰਟੀ ਨਾਲ ਆਉਂਦੀ ਹੈ ਜਾਂ ਕਿ ਬੀਜੇਪੀ ਇਹ ਸਾਬਤ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ ਕਿ ਜੋ ਭ੍ਰਸ਼ਟਾਚਾਰ ਹੋਇਆ ਸੀਗਾ, ਜੋ ਭ੍ਰਿਸ਼ਟਾਚਾਰ ਕੀਤਾ ਗਿਆ ਹੈਗਾ ਉਹਦੇ ਤਹਿਤ ਪਹਿਲਾਂ ਉਪ ਮੁੱਖ ਮੰਤਰੀ, ਫਿਰ ਸੰਜੇ ਸਿੰਘ, ਫਿਰ ਜਿਹੜੇ ਹੈਗੇ ਅਰਵਿੰਦ ਕੇਜਰੀਵਾਲ ਜਿਹੜੇ ਹੈਗੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਹੁਣ ਆਉਣ ਵਾਲੇ ਟਾਈਮ 'ਚ ਇਹ ਪਤਾ ਚੱਲੇਗਾ ਕਿ ਲੋਕ ਇਸ ਨੂੰ ਕਿਸ ਤਰ੍ਹਾਂ ਲੈਂਦੇ ਆ, ਪਰ ਇਹ ਗੱਲ ਸਾਫ਼ ਹੈ ਕਿ ਵੱਡੇ ਲੀਡਰ ਦੀ ਗ੍ਰਿਫਤਾਰੀ ਕੀਤੀ ਗਈ ਹੈ ਆਮ ਆਦਮੀ ਪਾਰਟੀ ਤੇ, ਔਰ ਪਾਰਟੀ ਵੀ ਇਸ ਨੂੰ ਲੈ ਕੇ ਵੱਡਾ ਜਨ ਅੰਦੋਲਨ ਛੇੜਨ ਦੀ ਤਿਆਰੀ ਕਰ ਚੁੱਕੀ ਹੈ। ਕੈਮਰਾ ਪਰਸਨ ਅਸ਼ਵਨੀ ਮਨਾਸ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।